ਬਜਿੰਦਰ ਪਾਦਰੀ ਵਾਲੀ ਗੱਲ ਜਿਹੜੀ ਸੀ ਨਾ, ਉਹ ਐਂ ਲੱਗ ਰਿਹਾ ਸੀਗਾ ਕਿ ਉਹਨੂੰ ਸਜ਼ਾ ਮਿਲਣ ਤੋਂ ਬਾਅਦ ਨਾ ਉਹ ਗੱਲ ਠੰਡੀ ਹੋ ਗਈ ਹੈ, ਕਿਉਂਕਿ ਉਹ ਤੋਂ ਬਾਅਦ ਉਹ ਥਾਰ ਵਾਲਾ ਮਸਲਾ ਵੀ ਚੱਲ ਪਿਆ ਸੀ ਤੇ ਉਹ ਗੱਲ ਥੋੜ੍ਹੀ ਪਿੱਛੇ ਰਹਿ ਗਈ ਸੀ। ਪਰ ਉਸ ਮਸਲੇ ਨੂੰ ਬਜਿੰਦਰ ਦੇ ਸਮਰਥਕਾਂ ਨੇ ਫੇਰ ਅੱਗੇ ਲੈ ਆਂਦਾ। ਜਿਹੜੀ ਪੀੜਤ ਬੀਬੀ ਹੈ, ਉਹਨੇ ਕੁਝ ਦੋਸ਼ ਲਾਏ ਆ ਕਿ ਭਈ ਇਹਦੇ ਸਮਰਥਕ ਮੈਨੂੰ ਟਿਕਣ ਨਹੀਂ ਦਿੰਦੇ। ਕੀ ਮਸਲਾ ਹੈ ਜੀ, ਕਿਉਂ ਹੁਣ ਇਹ ਗੱਲ ਅੱਗੇ ਫੇਰ ਚੱਲ ਰਹੀ ਹੈ?
ਦੇਖੋ ਜੀ, ਇੱਕ ਮਾਮਲਾ ਹੋਰ ਦਰਜ ਹੋਇਆ ਸ਼ਾਇਦ ਬਲੌਂਗੀ ਦੇ ਵਿੱਚ।
ਹੂੰ
ਮਾਮਲਾ ਇਹ ਦਰਜ ਹੋਇਆ ਕਿ ਜਿਹੜੀ ਪੀੜਤ ਹੈ,
ਹੂੰ
ਪੀੜਤਾ ਦੀ ਜਾਣਕਾਰੀ ਜਿਹੜੀ ਹੈ ਉਹ ਜਨਤਕ ਕਰ ਦਿੱਤੀ ਗਈ ਆ। ਇੱਥੋਂ ਇੱਕ ਮੈਨੂੰ ਹੋਰ ਖਬਰ ਯਾਦ ਆ ਗਈ, ਮੈਂ ਉਹ ਜ਼ਰੂਰ ਕਰਨੀ ਚਾਹਾਂਗਾ, ਚਲੋ ਉਹ ਬਾਅਦ ਚ ਕਰਦੇ ਹਾਂ।
ਜੀ।
ਪੀੜਤਾ ਇਹ ਕਹਿ ਰਹੀ ਆ ਕਿ ਮੇਰਾ ਐਡਰੈਸ, ਮੇਰੀ ਪਛਾਣ ਸਭ ਕੁਝ ਜਨਤਕ ਕਰ ਦਿੱਤੀ ਹੈ। ਸਭ ਤੁਸੀਂ ਪੀੜਤਾ ਦੀ ਕੋਈ ਵੀ ਜਾਣਕਾਰੀ, ਚਾਹੇ ਤੁਸੀਂ ਮੀਡੀਆ ਪਰਸਨ ਹੋ, ਚਾਹੇ ਤੁਸੀਂ ਆਮ ਪਰਸਨ ਹੋ, ਤੁਸੀਂ ਰਿਵੀਲ ਨਹੀਂ ਕਰ ਸਕਦੇ ਉਹਦੀ ਆਇਡੈਂਟੀਫਿਕੇਸ਼ਨ, ਜੋ ਉਹਦੀ ਆਇਡੈਂਟੀਟੀ ਹੈ।
ਹੂੰ ਜੀ, ਅਗਲੇ ਦੀ ਨਿੱਜੀ ਜ਼ਿੰਦਗੀ ਨਾਲ ਜੁੜਿਆ ਹੋਇਆ ਮਸਲਾ ਹੁੰਦਾ।
ਹਾਂਜੀ, ਉਹ ਕਹਿੰਦੀ ਕਿ ਮੈਂ ਤਾਂ ਇਸ ਵੇਲੇ ਲਾਈਫ ਥ੍ਰੈਟ ਚੋਂ ਗੁਜ਼ਰ ਰਹੀ ਹਾਂ।
ਹੂੰ
ਇਹਦਾ ਮਤਲਬ ਕਿ ਉਹਦਾ ਫੋਨ ਵੀ ਜਨਤਕ ਕਰ ਦਿੱਤਾ ਗਿਆ ਹੋਵੇਗਾ ਨੰਬਰ।
ਜੀ। ਹੂੰ
ਤੇ ਤੁਹਾਨੂੰ ਪਤਾ ਹੀ ਆ, ਇਹ ਅੱਜ ਕੱਲ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਉਹਨਾਂ ਦੇ ਪਿੱਛੇ ਇਹੋ ਜਿਹੇ ਲੋਕ ਵੀ ਬਹੁਤ ਖਲੋਤੇ ਹੁੰਦੇ ਆ ਜਿਹੜੇ ਤੁਹਾਨੂੰ ਪਤਾ ਬ੍ਰੇਨ ਵਾਸ਼ਡ ਹੁੰਦੇ ਆ।
ਹੂੰ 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 ਬਿਲਕੁਲ।
ਉਹ ਤੇ ਸਰ ਸ਼ਰੇਆਮ ਫੇਸਬੁੱਕ ਤੇ ਧਮਕੀਆਂ ਦਿੰਦੇ ਆ। ਇੰਨੀਆਂ ਬੀਬੀਆਂ ਨੇ ਜਿਨ੍ਹਾਂ ਨੂੰ ਬਲਾਤਕਾਰ ਦੀਆਂ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ।
ਹੂੰ
ਇਵਨ that Virat Kohli ਦੀ ਬੇਟੀ ਨੂੰ ਵੀ ਨਹੀਂ ਬਖਸ਼ਿਆ ਗਿਆ,
ਓ
ਜਿਹਦੀ ਆਪਾਂ ਸ਼ਕਲ ਵੀ ਨਹੀਂ ਹਾਲੇ ਤੱਕ ਵਿਚਾਰੀ ਦੀ ਦੇਖੀ।
ਹੂੰ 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 ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਸਾਰਾ ਕੁਝ ਜਿਹੜਾ ਕਰ ਦਿੱਤਾ ਤਾਂ ਮਾਮਲਾ ਦਰਜ ਹੋਣਾ ਹੀ ਸੀਗਾ।
ਹੂੰ
ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਸਰ ਇਹਦੇ 'ਚ ਸੁਪਰੀਮ ਕੋਰਟ ਤੱਕ ਵੀ ਇੰਨੇ ਸਖਤ ਹੈ ਕਿ ਪੱਤਰਕਾਰ ਨੂੰ ਵੀ ਨਹੀਂ ਬਖਸ਼ਿਆ ਜਾਂਦਾ।
ਹੂੰ
ਜੇ ਤੁਸੀਂ ਭੁੱਲ ਕੇ ਵੀ ਇਹ ਭੁੱਲ ਕਰ ਦਿੱਤੀ, ਤੁਹਾਨੂੰ ਸੁਪਰੀਮ ਕੋਰਟ ਨੇ ਵੀ ਰਾਹਤ ਨਹੀਂ ਦੇਣੀ ਸਾਹਿਬ।
ਜੀ,
ਇਹ ਮੇਰੀ ਗੱਲ ਯਾਦ ਰੱਖਿਓ, ਇਹ ਐਡਾ ਸਖਤ ਕਾਨੂੰਨ ਹੈ, ਇਹ ਐਡਾ ਸਖਤ ਕਾਨੂੰਨ ਹੈ।
ਹੂੰ ਜੀ।
ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਐਸੇ ਸਰਕਾਰ ਦੇ ਵਿੱਚ
ਹੂੰ
ਸਿਮਰਨਜੋਤ ਮੱਕੜ, ਆਪਣੇ ਮਲੋਟ ਦੇ ਪੱਤਰਕਾਰ ਹੈ, ਸਾਡੇ ਛੋਟੇ ਭਰਾ ਹੈ, ਤਾਂ ਮਤਲਬ ਉਹਦੇ ਤੇ ਮੁਕੱਦਮਾ ਦਰਜ ਕਰ ਦਿੱਤਾ ਸੀਗਾ।
ਜੀ ਜੀ।
ਉਹ ਸ਼ਾਇਦ ਬੱਚਿਆਂ ਵਾਲਾ ਜਿਹੜਾ ਹੁੰਦਾ ਹੈ ਬਾਲ ਗ੍ਰਹਿ, ਉਹ ਉਹਦੀ ਸਟੋਰੀ ਕੀਤੀ ਸੀਗੀ। ਚਲੋ ਮਾਮਲਾ ਫਿਰ ਬਾਅਦ ਦੇ ਵਿੱਚ ਰੌਲਾ ਰੱਪਾ ਪਿਆ ਤਾਂ ਟਲ ਗਿਆ ਸੀਗਾ।
ਜੀ।
ਤਾਂ ਇਸ ਕਰਕੇ ਜਿਹੜੀ ਇਹ ਚੀਜ਼ ਆ ਨਾ, ਬੜੀ ਨਾਜ਼ੁਕ ਹੁੰਦੀ ਆ, ਤੇ ਜੇ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਇਦਾਂ ਕਰ ਰਹੇ ਹੋ ਨਾ, ਇਹ ਬਹੁਤ ਗਲਤ ਹੈ।
ਹੂੰ ਹੂੰ ਹੂੰ
ਤੇ ਮੁੜ ਕੇ ਭਾਈ ਆਂਦੇ ਹੁੰਦੇ ਫਸੀ ਨੂੰ ਫਟਕਣ ਕੀ, ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛਣੀ ਹੁੰਦੀ।
ਹੂੰ
ਆ ਜਿਵੇਂ ਆਪਾਂ ਗਰਨੇਡਾ ਵਾਲੇ ਦੇਖ ਰਹੇ ਆ, ਰੁਲੀ ਜਾਂਦੇ ਆ ਨਾ ਜੇਲ੍ਹਾਂ ਦੇ ਵਿੱਚ।
ਹੂੰ ਰੁਲੀ ਜਾਂਦੇ, ਬਿਲਕੁਲ। ਹੂੰ
ਤਾਂ ਉਦਾਂ ਹੀ ਤੁਹਾਡਾ ਹਾਲ ਹੋਣਾ। ਮੁੜ ਕੇ ਤੁਹਾਡੇ ਵਰਗੇ ਉੱਥੇ ਨਾ ਉਹ ਇੱਕ ਗੰਢਾ ਦੇ ਦੀਂ ਯਾਰ, ਤੜਕਾ ਲਾਉਣਾ, ਆਹ ਹਾਲ ਹੋਇਆ ਹੁੰਦਾ।
ਹੂੰ। ਹੋ ਜਾਂਦਾ, ਹੋ ਜਾਂਦਾ।
ਇਸ ਕਰਕੇ ਬਚ ਕੇ ਮੋੜ ਤੋਂ, ਬੜਾ ਖਤਰਨਾਕ ਜ਼ਮਾਨਾ ਜੇ। ਤੇ ਦੂਜੀ ਗੱਲ ਮੈਂ ਕਹਿ ਰਿਹਾ ਸੀਗਾ, ਦੇਖੋ ਸਾਡੇ ਕੋਲ ਨਾ ਅੱਜ ਪਹੁੰਚ ਕੀਤੀ ਆ ਮਹਿੰਦਰਪਾਲ ਲੂੰਬਾ ਜੀ।
ਜੀ। ਹੂੰ।
ਇਹਨਾਂ ਨੇ ਅੱਗੇ ਵੀ ਕੁਝ ਮਾਮਲਿਆਂ ਦੇ ਵਿੱਚ ਕਾਫੀ ਚਰਚਾ ਖੱਟੀ, ਖਾਸ ਤੌਰ ਤੇ ਉਹ ਹਸਪਤਾਲ ਵਾਲੇ ਮਾਮਲੇ ਦੇ ਵਿੱਚ ਵਿਧਾਇਕਾ ਜਿਹੜੀ ਬੀਬੀ, ਉਹਦੇ ਵਿੱਚ ਕਾਫੀ ਹੋਇਆ।
ਹੂੰ।
ਫਿਰ ਇਹਨਾਂ ਨੇ ਕਹਿ ਲਓ ਕਿ ਇੱਕ ਮਾਮਲੇ ਦੇ ਵਿੱਚ ਆਪਣੇ ਆਪ ਨੂੰ ਪਿੱਛੇ ਵੀ ਕੀਤਾ ਸੀਗਾ।
ਜੀ।
ਇਹ ਬਾਅਦ ਚ ਆ ਗਏ ਸਨ ਪੱਤਰਕਾਰਤਾ 'ਚ।
ਹੂੰ।
ਇਹਨਾਂ ਨੇ ਹੁਣ ਇੱਕ ਗੱਲ, ਲਿੰਕ ਲੁੰਕ ਵੀ ਭੇਜੇ, ਮੇਰੇ ਨਾਲ ਗੱਲਬਾਤ ਵੀ ਲੰਮੀ ਹੋਈ ਆ। ਹੋਇਆ ਕੀ ਆ ਕਿ ਕੋਟ ਈਸੇ ਖਾਂ ਦੇ ਵਿੱਚ ਕਹਿੰਦੇ ਆ ਕਿ ਕਾਫੀ ਜ਼ਿਆਦਾ ਮਾਲ ਠਾਲ, ਵੈਸੇ ਤੇ ਪੰਜਾਬ ਦੇ ਬਹੁਤ ਕੋਨਿਆਂ 'ਚ ਇਹੋ ਹਾਲ ਹੈ।
ਹੂੰ।
ਉੱਥੇ ਇੱਕ ਕਹਿ ਲਓ ਕਿ ਨਸ਼ਾ ਵਿਰੋਧੀ ਰੈਲੀ ਕੱਢੀ ਜਾ ਰਹੀ ਸੀ, ਜਿਵੇਂ ਉਹ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਕਿ ਉਹ ਰਾਜਪਾਲ ਦੀ ਉਹ ਪੈਦਲ ਯਾਤਰਾ ਦੇ ਵਿੱਚ ਲਾਡੀ ਚਲਾ ਗਿਆ ਤੇ ਲਾਡੀ ਦੀ ਉਹ ਉੱਥੇ ਦੁੜਕੀ ਲੱਗੀ, ਗੱਲ ਹੀ ਛੱਡ ਦਿਓ, ਕਈ ਵਾਰ ਬਾਜ਼ੀ ਪੁੱਠੀ ਪੈ ਜਾਂਦੀ।
ਹੂੰ। ਹੂੰ। ਜੀ।
ਉੱਥੇ ਦੱਸਦੇ ਆ ਕਿ ਰੈਲੀ ਤੋਂ ਬਾਅਦ ਗੁਰੂ ਘਰ 'ਚ ਲੰਗਰ ਛਕਿਆ ਜਾ ਰਿਹਾ ਸੀ, ਉੱਥੇ ਯਕਦਮ ਇੱਕ ਲੜਕੀ ਜਿਹੜੀ ਹੈ ਨਾ ਉਹ ਡਿੱਗ ਪੈਂਦੀ ਆ,
ਹੂੰ।
ਉਹਨੂੰ ਚੁੱਕਿਆ ਜਾਂਦਾ ਤੇ ਜਦੋਂ ਪੁੱਛਿਆ ਜਾਂਦਾ ਤੇ ਉਹ ਕਹਿੰਦੀ ਵੀ ਮੈਂ ਪ੍ਰੈਗਾ ਖਾਧੇ, ਉਹ ਪਤਾ ਨਹੀਂ ਹੁਣ ਕੀ ਉਹ ਕੈਪਸੂਲ ਹੈ ਕਿ ਗੋਲੀ ਹੈ, ਸ਼ਾਇਦ ਕੈਪਸੂਲ ਹੈ, ਤੇ ਉਹ ਕਹਿੰਦੇ ਵੀ ਦੋ ਖਾਧੇ, ਮੈਂ ਵੀਡੀਓ ਦੇਖੀ ਵੀ ਹੈ।
ਹੂੰ। ਜੀ।
ਤੇ ਉਹ ਇਹਨਾਂ ਨੇ ਵੀ ਚਲਾਤੀ, ਬਲਰ ਕੀਤਾ ਹੋਇਆ ਚਿਹਰੇ ਨੂੰ, ਤੇ ਉਹਨਾਂ ਲੋਕਾਂ ਨੇ ਉੱਥੇ ਨੇੜੇ ਤੇੜੇ ਦੇ ਨੇ ਦੱਸਿਆ ਕਿ ਕਥਿਤ ਤੌਰ ਤੇ ਪੀੜਤ ਹੈ ਇਹ।
ਹੂੰ ਹੂੰ।
ਉਹਨੇ ਕੁਝ ਹੋਰ ਗੱਲਾਂ ਦੱਸੀਆਂ ਆਪਣੇ ਬਾਰੇ। ਤੇ ਉਸ ਤੋਂ ਬਾਅਦ ਮਤਲਬ ਕਿ ਉਸ ਨੂੰ ਦੂਸਰੇ ਦਿਨ ਸ਼ਾਇਦ ਵੀ ਰੈਸਕਿਊ ਕੀਤਾ ਗਿਆ ਇਲਾਜ ਵਾਸਤੇ ਜਾਂ ਫਲਾਂ ਫਲਾਂ ਵੀ।
ਜੀ।
ਉਹਨੇ ਆਪਣੇ ਮੈਜਿਸਟ੍ਰੇਟੀ ਬਿਆਨਾਂ ਦੇ ਵਿੱਚ ਕੁਝ ਨਹੀਂ ਲਿਖਾਇਆ, FIR ਦੇ ਵਿੱਚ ਨਾਮ ਨਹੀਂ ਹੈ।
ਹੂੰ।
ਉਹਦੀ ਮਾਂ ਦੇ ਬਿਆਨਾਂ ਤੇ ਲੂੰਬੇ ਹੋਰਾਂ ਤੇ ਪਰਚਾ ਕੱਟ ਦਿੱਤਾ ਗਿਆ ਕਿ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ।
ਹੂੰ।
ਹੁਣ ਨਾਬਾਲਗ ਦਾ ਤੁਹਾਨੂੰ ਪਤਾ ਨਾ ਪੈਸਕੋ ਐਕਟ ਲੱਗ ਜਾਂਦਾ ਜੀ, ਉਹ ਬਹੁਤ ਖਤਰਨਾਕ ਆ।
ਜੀ ਜੀ। ਹੂੰ।
ਤਾਂ ਗੱਲ ਇਹ ਆ ਕਿ ਬਈ ਹੁਣ ਇਹ ਕਹਿ ਰਹੇ ਆ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਜੀ, ਸਿਰਫ ਇਸ ਕਰਕੇ ਕਿਉਂਕਿ ਅਸੀਂ ਐਂਟੀ ਗਵਰਨਮੈਂਟ ਸਟੋਰੀਆਂ ਚਲਾਉਂਦੇ ਸੀਗੇ।
ਹੂੰ। ਹੂੰ।
ਵੈਸੇ ਉਹ ਐਂਟੀ ਗਵਰਨਮੈਂਟ ਸਟੋਰੀਆਂ ਨਹੀਂ ਹੁੰਦੀਆਂ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੈਂ ਕਹੂੰਗਾ ਕਿ ਪ੍ਰੋ ਪੀਪਲ ਸਟੋਰੀਆਂ ਹੁੰਦੀਆਂ ਨੇ।
ਜੀ।
ਤੇ ਜੇ ਨਿੱਠ ਕੇ ਆਪਾਂ ਸਰਕਾਰ ਨੂੰ ਟਾਰਗੇਟ ਕਰਦੇ ਹਾਂ ਤਾਂ ਉਹ ਆਪਦੇ ਪੇਸ਼ੇ ਨਾਲ ਵੀ ਮੇਰੇ ਖਿਆਲ ਦੇ ਨਾਲ ਇਮਾਨਦਾਰੀ ਨਹੀਂ ਹੈ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਸਰਕਾਰ ਕਿਸ ਪਾਸੇ ਤੁਰੀ ਜਾਂਦੀ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਜੀ।
ਠੀਕ ਹੈ ਨਾ ਜੀ? ਤਾਂ ਮਾਮਲਾ ਕੀ ਹੈ, ਤੁਸੀਂ ਇਹ ਦੇਖੋ ਕਿ ਉਸ ਲੜਕੀ ਨੂੰ ਇੱਧਰ ਤੋਰਿਆ ਕਿਸ ਨੇ ਹੈ, ਉਹਦੀ ਜੜ ਤੱਕ ਜਾਓ, ਤੁਸੀਂ ਤੇ ਹੋਰ ਹੀ ਕੰਮਾਂ ਨੂੰ ਪੈ ਜਾਂਦੇ ਹੋ।
ਹੂੰ। ਬਿਲਕੁਲ।
ਸੋ ਐਸਾ ਵੀ ਵਾਪਰ ਜਾਂਦਾ। ਤੁਹਾਡੀ ਗੱਲ ਚੋਂ ਮੈਨੂੰ ਗੱਲ ਉਹ ਚੇਤੇ ਆ ਗਈ ਹੈ।
ਹੂੰ ਹੂੰ ਹੂੰ।
ਤੇ ਇਦਾਂ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਹੈ, ਕਈ ਵਾਰੀ ਕੋਈ ਮਸਲੇ ਦੇ ਨਾਲ ਜੁੜਿਆ ਮਸਲਾ ਸਾਹਮਣੇ ਆ ਜਾਂਦਾ ਫਿਰ।
ਜਦੋਂ ਚਿਹਰਾ ਉਹਦਾ ਬਲਰ ਹੈ, ਮੈਂ ਖੁਦ ਉਹ ਦੇਖੀ, ਹੋਰ ਦਾ ਪਤਾ ਮੈਨੂੰ ਪਤਾ ਨਹੀਂ ਹੈ, ਚਿਹਰਾ ਜਦੋਂ ਬਲਰ ਕਰ ਦਿੱਤਾ ਹੈ, ਠੀਕ ਹੈ ਨਾ ਜੀ, ਕੋਈ ਆਇਡੈਂਟੀਟੀ ਕਿਸੇ ਨਾਬਾਲਗਾ ਦੀ ਜਾਂ ਨਾਬਾਲਗ ਦੀ ਰਿਵੀਲ ਨਹੀਂ ਹੋਈ, ਤਾਂ ਮੇਰੇ ਖਿਆਲ ਦੇ ਨਾਲ ਥੋੜਾ ਜਿਹਾ ਟੋਲਰੈਂਟ ਹੋਣਾ ਚਾਹੀਦਾ ਸਰਕਾਰ ਨੂੰ।
ਹੂੰ। ਜੀ। ਹੂੰ।
ਇਹ ਨਹੀਂ ਹੈ ਕਿ ਤੁਸੀਂ ਕਿਸੇ ਬਹਾਨੇ ਕਿਸੇ ਨਾਲ ਦੁਸ਼ਮਣੀ ਕੱਢੋ, ਠੀਕ ਹੈ ਨਾ ਜੀ।
ਜੀ।
ਇਹ ਦੇਖੋ ਕਿ ਸਾਡੇ ਬੱਚੇ 17 ਸਾਲ ਦੀ ਉਮਰ 'ਚ, 16 ਸਾਲ ਦੀ ਉਮਰ 'ਚ, ਸਰ 8 ਸਾਲ ਦੀ ਉਮਰ ਦਾ ਬੱਚਾ ਲੁਧਿਆਣੇ ਦੇ ਨਸ਼ਾ ਛਡਾਊ ਕੇਂਦਰ 'ਚ ਆਇਆ।
ਹੂੰ।
ਮੈਂ ਨਹੀਂ ਕਹਿੰਦਾ, ਇਹ ਅਖਬਾਰ ਕਹਿੰਦੇ ਨੇ।
ਜੀ।
10 ਸਾਲ 12 ਸਾਲ ਦੇ ਬੱਚੇ ਜਾ ਰਹੇ ਨੇ।
ਹੂੰ ਹੂੰ।
ਤਾਂ ਫਿਰ ਮਤਲਬ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬੇਮੁਖ ਹੋ ਕੇ ਨਾ, ਤੱਥਾਂ ਤੋਂ ਬੇਮੁਖ ਹੋ ਕੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਾਂਗੇ ਤਾਂ ਮੇਰੇ ਖਿਆਲ ਦੇ ਨਾਲ ਉਹ ਠੀਕ ਨਹੀਂ ਹੈ ਜੀ।
ਜੀ ਜੀ, ਬਿਲਕੁਲ ਬਿਲਕੁਲ ਜੀ। ਹਰਵਿੰਦਰ ਕੌਰ ਜੀ, ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਮੈਨੂੰ ਲੱਗਿਆ ਕਿ ਤੁਸੀਂ ਜਿਹੜੇ ਕਮੈਂਟਾਂ ਦੇ ਉਹ ਸਾਨੂੰ ਵੀ ਪੜ੍ਹਨੇ ਪੈਂਦੇ ਕਈ ਵਾਰੀ, ਕਈਆਂ ਦੇ ਕਮੈਂਟ ਜਿਹੜੇ ਆਪਣੇ ਜ਼ਰੂਰਤ ਦੇ ਨਹੀਂ ਹੁੰਦੇ, ਫਿਰ ਵੀ ਆਪਾਂ ਨੂੰ ਪੜ੍ਹਨੇ ਪੈਂਦੇ ਕਿਉਂਕਿ ਉਹ ਵਾਰ-ਵਾਰ ਆਉਂਦੇ ਨੇ। ਮਿੰਟੂ ਜੀ, ਸਮਾਂ ਤਾਂ ਵੈਸੇ ਹੋ ਗਿਆ, ਪਰ 2 ਮਿੰਟ ਦਾ ਸਮਾਂ ਮੈਂ ਤੁਹਾਡਾ ਹੋਰ ਲੈਣਾ।
ਕੋਈ ਗੱਲ ਨਹੀਂ, ਲਓ ਜੀ ਲਓ ਜੀ।
ਇੱਕ ਨਾ ਬੜਾ ਚਰਚਾ ਹੁੰਦੀ ਹੈ ਕਿ ਭਾਈ ਜੇ ਪੰਜਾਬ ਦੇ ਤੇ ਉਹ ਪੰਜਾਬੀ ਦੇ ਵਿੱਚ ਨੰਬਰ ਵੱਧ ਲੈ ਜਾਣ, ਅੰਗਰੇਜ਼ਾਂ ਦੇ ਆਪਾਂ ਕਹਿੰਦੇ ਕਿ ਭਾਈ ਅੰਗਰੇਜ਼ਾਂ ਦੀ ਅੰਗਰੇਜ਼ੀ ਵਧੀਆ ਹੁੰਦੀ ਹੈ ਤਾਂ ਕਰਕੇ ਉਹ ਨੰਬਰ ਵੱਧ ਲੈ ਜਾਂਦੇ, ਆਪਣੇ ਨੂੰ ਥੋੜ੍ਹੀ ਜਿਹੀ ਅੰਗਰੇਜ਼ੀ ਔਖੀ ਲੱਗਦੀ ਹੈ। ਮਲੇਰਕੋਟਲਾ ਦੇ ਵਿੱਚ ਇੱਕ ਬੱਚਾ ਨੰਬਰ ਲੈ ਗਿਆ ਬਹੁਤ ਸੋਹਣੇ 8ਵੀਂ ਕਲਾਸ ਦੇ ਵਿੱਚੋਂ। ਚਲੋ ਸ਼ਾਬਾਸ਼ ਦੇਣੀ ਬਣਦੀ ਹੈ ਜੇ ਆਪਾਂ ਸਕਾਰਾਤਮਕ ਸੋਚੀਏ, ਸਕੂਲ ਨੂੰ ਸ਼ਾਬਾਸ਼ ਦੇਣੀ ਬਣਦੀ ਹੈ, ਭਾਈ ਬੱਚਾ ਪੜ੍ਹਾਇਆ ਉਹਨਾਂ ਨੇ। ਪਰ ਉਹਦੇ ਵਿੱਚ ਨਾ ਇੱਕ ਸ਼ਬਦ ਫਸ ਗਿਆ, ਸ਼ਬਦ ਕਰਕੇ ਥੋੜ੍ਹਾ ਜਿਹਾ ਉਹ ਕਹਿ ਲਓ ਕਿ ਦੋ ਫਾੜ ਹੋ ਗਈ ਗੱਲ। ਕਹਿੰਦੇ ਕਿ ਉਹ ਬੱਚਾ ਪ੍ਰਵਾਸੀ ਹੈ, ਨੰਬਰ ਪੰਜਾਬੀ ਚੋਂ 95% ਲੈ ਗਿਆ।
ਫਿਰ ਕੀ ਹੋਇਆ ਯਾਰ, ਫਿਰ ਕੀ ਹੋਇਆ?
ਵੇਖੋ ਉਹੀ ਗੱਲ।
ਨਹੀਂ ਨਹੀਂ ਸੁਖਮ ਸਾਹਿਬ, ਦਰਿਆ ਦਿਲੀ ਰੱਖਣੀ ਚਾਹੀਦੀ ਹੈ।
ਹੂੰ।
ਫਿਰ ਮੈਂ ਤਾਂ ਕਹਿੰਦਾ ਇਹ ਪੰਜਾਬੀਅਤ ਦੀ ਮਹਾਨਤਾ ਹੈ ਕਿ ਪ੍ਰਵਾਸੀ ਕੋਈ ਆ ਕੇ ਬੱਚਾ ਸਾਡੇ ਮਤਲਬ ਕਿ ਸਿੱਖਿਆ ਦੇ ਢਾਂਚੇ 'ਚ ਇੱਕ ਤਾਂ ਸਾਰੇ ਜ਼ਿਲ੍ਹੇ 'ਚ ਸ਼ਾਇਦ ਦੋਏ ਮੈਂ ਦੂਜੇ ਨੰਬਰ ਤੇ ਹੈ, ਠੀਕ ਹੈ ਨਾ ਜੀ।
ਜੀ। ਹੂੰ। ਹੂੰ। ਦੂਜੇ ਨੰਬਰ ਤੇ ਹੈ।
ਫਿਰ ਉਹਦੇ ਪੰਜਾਬੀ ਵਿਸ਼ੇ 'ਚੋਂ ਮੈਨੂੰ ਲੱਗਦਾ 95% ਆ, ਤੇ ਸਾਡੇ ਆਪਣੇ ਜਿਹੜੇ ਬੱਚੇ ਆ ਉਹ ਤੇ ਹਜ਼ਾਰਾਂ ਬੱਚੇ ਫੇਲ ਹੋ ਜਾਂਦੇ ਨੇ ਪੰਜਾਬੀ ਦੀ ਪ੍ਰੀਖਿਆ 'ਚੋਂ ਹਰੇਕ ਸਾਲ।
95 ਹੈ ਜੀ। ਹੂੰ। ਹੁੰਦੇ ਹੁੰਦੇ। ਹੂੰ।
ਤੇ ਇਹਦਾ ਮਤਲਬ ਹੈ ਕਿ ਪ੍ਰਵਾਸੀ ਬੱਚੇ ਆ ਕੇ ਪੰਜਾਬੀ ਨੂੰ ਅਪਣਾ ਰਹੇ ਨੇ, ਠੀਕ ਹੈ ਨਾ।
ਜੀ।
ਫਿਰ ਸਾਨੂੰ ਵੀ ਜੇ ਕੋਈ ਆ ਕੇ ਪੰਜਾਬੀ 'ਚ ਰਮ ਰਿਹਾ ਹੈ।
ਹੂੰ।